ਕਾਨੂੰਨ ਬਣਾਉਂਦੇ ਐ, ਤੇ ਸਾਡੀ ਸੁਰਤ ਗੁਰੂ ਨਾਨਕ ਜੀ ਦੀ ਸੁਰਤ ਵਿੱਚ ਆਇਆ, ਉਹਨਾਂ ਨੇ ਵੀ ਉਦਾਂ ਦੇ ਕਾਨੂੰਨ ਬਣਾਏ ਇੱਥੇ। ਉਹਨਾਂ ਨੇ ਵੀ ਉਹਨੂੰ ਉਸ ਆਵਾਜ਼ ਨੂੰ ਸੁਣਿਆ ਤੇ ਜੁਰਤ ਕੀਤੀ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ, ਸਤ ਵਟ ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਉਹ ਆਵਾਜ਼ ਨੂੰ ਸੁਣਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ, ਉਹ ਆਵਾਜ਼ ਨੂੰ ਸੁਣਿਆ, ਉਹ ਜਿਹੜਾ ਸਤਿਗੁਰੂ ਸੁਰਤ ਵਿੱਚ ਆਉਂਦਾ ਹੈ। ਤੇ ਤਾਂ ਕਰਕੇ ਪਿਆਰਿਓ, ਉਹ ਜਿਹੜਾ ਸੁਰਤ ਵਿੱਚ ਆਉਣਾ ਉਹ ਸਤਿਗੁਰੂ ਜਿਹੜਾ ਕਦੇ ਆਉਂਦਾ ਜਾਂਦਾ ਨਹੀਂ, ਸਰੀਰ ਕਰਕੇ ਨਹੀਂ ਜੀ ਆਉਣਾ ਉਹਨੇ, ਉਹਨੇ ਸੁਰਤ ਵਿੱਚ ਆਉਣਾ, ਸੁਰਤ ਵਿੱਚ। ਉਹ ਸਰੀਰ ਵਾਲਾ ਗੁਰੂ ਨਹੀਂ ਜਿਹੜਾ ਆਏਗਾ ਤੇ ਕਦੇ ਨਾ ਕਦੇ ਦੁਨੀਆ ਵਿੱਚੋਂ ਜਾਏਗਾ। ਸਤਿਗੁਰੂ ਸੱਚਾ ਗਿਆਨ, ਸਤਿਗੁਰ ਸੱਚਾ ਗਿਆਨ ਤੇਰੀ ਸੁਰਤ ਵਿੱਚ ਪ੍ਰਗਟ ਹੁੰਦਾ ਹੈ। ਜਿੱਦਣ ਉਹ ਆਏਗਾ ਨਾ, ਉਦਣ ਸਵਾਦ ਆਉਣਾ ਜੀ ਆਇਆਂ ਨੂੰ ਕਹਿਣ ਦਾ। ਉਦਣ ਤੇਰੀ ਜ਼ਿੰਦਗੀ ਜਾਏਗਾ, ਜਿੱਦਣ ਸਾਡੀ ਜ਼ਿੰਦਗੀ ਜਾਏਗਾ, ਜਿੱਦਣ ਮੇਰੀ ਸੁਰਤ ਵਿੱਚ ਆਵੇ ਤੇ ਮੈਂ ਉਹਨੂੰ ਜੀ ਆਇਆਂ ਕਵਾਂ, ਮੈਂ ਇਗਨੋਰ ਨਾ ਕਰਾਂ, ਮੈਂ ਕਵਾਂ ਵੀ ਠੀਕ ਹੈ, ਜੋ ਮੈਨੂੰ ਉਹ ਸਤਿਗੁਰ, ਉਹ ਸੱਚਾ ਗਿਆਨ ਮਿਲਦਾ ਜਿਹੜਾ। ਫਿਰ ਸੁਣੋ ਆ ਪੰਕਤੀ ਸੁਣੋ।
ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ।
ਕੱਲੇ ਸਿੱਖਾਂ ਵਿੱਚ ਬੋਲੋ ਜੀ, ਸਭ ਮੈਂ ਰਹਿਆ ਸਮਾਇਆ, ਸਾਰਿਆਂ 'ਚ ਸਮਾਇਆ ਹੋਇਆ ਪਰਮਾਤਮਾ। ਬੜੇ ਵੱਡੇ ਬਣ ਜਾਓਗੇ ਜਦੋਂ ਐਦਾਂ ਸੋਚਣ ਲੱਗੋਗੇ, ਬਹੁਤ ਵੱਡੇ। ਜਦੋਂ ਐਦਾਂ ਸੋਚਾਂਗੇ ਨਾ ਆਪਾਂ ਵੀ ਉਹ ਪਰਮਾਤਮਾ ਜਿਹੜਾ ਕਦੇ ਸਾਡੇ ਗੁਰੂ ਨਾਨਕ ਪਾਤਸ਼ਾਹ ਦੀ ਸੁਰਤ ਵਿੱਚ ਪ੍ਰਗਟ ਹੋਇਆ, ਹੁਣ ਉਹਦੀ ਡੇਟ ਤੇ ਲੱਭੀ ਨਹੀਂ ਜਾਣੀ। ਆਖੋ ਸਤਨਾਮ ਉਹ ਡੇਟ ਨਹੀਂ ਲੱਭੀ ਜਾਣੀ ਵੀ ਕਦੋਂ ਹੋਇਆ।
ਸ੍ਰੀ ਵਾਹਿਗੁਰੂ।
ਇਹ ਤੇ ਗੁਰੂ ਨਾਨਕ ਜੀ ਦਾ ਸਰੀਰ ਦਾ ਆਉਣ ਦਾ ਸਮਾਂ ਤੇ ਆਪਾਂ ਡੇਟ ਲੱਭ ਲਈ, ਪਰ ਉਹਨਾਂ ਦੀ ਸੁਰਤ ਵਿੱਚ ਜਿਹੜਾ ਸਤਿਗੁਰ ਆਇਆ ਉਹ ਤਰੀਕ ਦਾ ਨਹੀਂ ਪਤਾ, ਉਹਦਾ ਨਹੀਂ ਪਤਾ ਲੱਗਣਾ। ਫਿਰ ਸੁਣੋ, ਜਿਵੇਂ ਹੁਣ ਇਹ ਡੇਟ ਕੱਤਕ ਦੀ ਪੂਰਨਮਾਸ਼ੀ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਪੁਰਬ, ਪਰ ਜਿਹੜੇ ਪੁਰਾਣੇ ਕਿਤਾਬਾਂ ਵਿੱਚ ਪੜ੍ਹੀਆਂ ਹੋਣਗੀਆਂ, ਮੈਂ ਵੀ ਆਪਣੀ ਕਿਤਾਬ ਵਿੱਚ ਇਹੀ ਪੜ੍ਹਿਆ ਸੀ। ਜਦੋਂ ਮੈਂ ਪੜ੍ਹਿਆ ਸੀ ਪੰਜਾਬੀ ਦੀ ਕਿਤਾਬ ਵਿੱਚ ਗੁਰੂ ਨਾਨਕ ਦਾ ਲੇਖ ਜਦੋਂ ਲਿਖਿਆ ਸੀ, ਉਹਦੇ ਵਿੱਚ ਮੈਂ ਜਿਹੜੀ ਤਰੀਕ ਪਾਈ ਸੀ ਉਹ ਸੀ 15 ਅਪ੍ਰੈਲ 1469 15 ਅਪ੍ਰੈਲ। ਬਜ਼ੁਰਗਾਂ ਨੂੰ ਪਤਾ, ਜਿਹੜੇ ਤੁਸੀਂ ਪੁਰਾਣੇ ਪੜ੍ਹੇ ਹੋ ਭਲਾ, ਜਿਨ੍ਹਾਂ ਨੂੰ ਚੇਤਾ ਹੈ ਭਲਾ ਵੀ ਕੀ ਲਿਖਦੇ ਸੀ ਉੱਥੇ? ਵਿਸਾਖੀ, ਉਹ ਵਿਸਾਖੀ ਦਾ ਸੀ। ਚੀਫ ਖਾਲਸਾ ਦੀਵਾਨ ਵਿੱਚ ਇਹ ਜਿਹੜਾ ਇਹ ਨਾ ਇੱਕ ਕਿਤਾਬ ਵੀ ਛਪੀ ਹੈ, ਕੱਤਕ ਕੇ ਵਿਸਾਖ। ਗੁਰੂ ਨਾਨਕ ਦਾ ਗੁਰਪੁਰਬ ਕੱਤਕ ਦਾ ਹੈ ਕਿ ਵਿਸਾਖ ਦਾ? ਉਸ ਵੇਲੇ ਸਾਡੇ ਪੰਥ ਦਾ ਫੈਸਲਾ ਇਹ ਹੋਇਆ ਸੀ ਵੀ ਮਨਾਓ ਕੱਤਕ ਦੀ ਪੂਰਨਮਾਸ਼ੀ, ਲਿਖੋ ਵਿਸਾਖ। ਜਿਹੜਾ ਲਿਖਤ ਵਿੱਚ ਆਵੇ, ਫੈਸਲਾ ਹੋਇਆ ਸੀ ਜੀ ਖੋਜਾਂ ਕਰਕੇ, ਲਿਖਤ ਵਿੱਚ ਆਵੇ ਵਿਸਾਖ ਦਾ ਤੇ ਮਨਾਓ ਕੱਤਕ ਦੀ ਪੂਰਨਮਾਸ਼ੀ। 100 ਸਾਲ ਤੋਂ ਜ਼ਿਆਦਾ ਹੋ ਗਿਆ, ਅਜੇ ਤੱਕ ਫੈਸਲਾ ਹੀ ਨਹੀਂ ਹੋਇਆ। ਆਖੋ ਸਤਨਾਮ 100 ਸਾਲ ਤੋਂ ਜ਼ਿਆਦਾ ਲੰਘ ਗਿਆ ਟਾਈਮ, ਤਾਂ ਕਰਕੇ ਲਿਖਿਆ ਜਾਂਦਾ ਹੈ, ਜਿਹੜਾ ਲਿਖਤ ਵਿੱਚ ਹੈ ਉੱਥੇ ਲਿਖਿਆ ਜਾਂਦਾ ਹੈ ਵੀ 14-15 ਅਪ੍ਰੈਲ 1469 ਵਿਸਾਖ ਵਿੱਚ, ਤੇ ਮਨਾਇਆ ਜਾਂਦਾ ਹੈ ਕੱਤਕ ਦੀ ਪੂਰਨਮਾਸ਼ੀ।
ਸ੍ਰੀ ਵਾਹਿਗੁਰੂ।
ਇਹ ਇਦਾਂ ਦਾ ਸਾਡਾ ਆ ਕਰਨ ਵਾਲੇ ਕੰਮ ਨੇ। ਇਹਨਾਂ ਨੂੰ ਗੋਲਕਾਂ ਵਾਲੇ ਪਾਸਿਓਂ ਵੇਲ ਮਿਲੇ ਢਿੱਡਲਾਂ ਨੂੰ ਤਾਂ ਗੱਲ ਕਰਨ ਨਾ ਕੋਈ, ਇਹਨਾਂ ਨੂੰ ਤੇ ਗੋਲਕਾਂ ਵਾਲੇ ਪਾਸੇ ਧਿਆਨ ਹੈ ਬਸ ਸਾਰਾ। ਐਦਾਂ ਡੇਟਾਂ ਪੱਕੀਆਂ ਕੀਤੀਆਂ ਹੋਣ, ਕੱਲੀ ਕੱਲੀ ਚੀਜ਼ ਦਾ ਪਤਾ ਲੱਗੇ, ਕਿਉਂ ਕਨਫਿਊਜ਼ਿੰਗ ਪੈਦਾ ਹੋਵੇ ਭਾਈ? ਕਿਉਂਕਿ ਆਹ ਜਿਹੜੀ ਗੱਲ ਮੈਂ ਕਹੀ ਹੈ ਨਾ, ਵੇਖੋ ਹੁਣ ਜੇ ਕੋਈ ਬੰਦਾ ਮੇਰੀ ਗੱਲ ਤੇ ਰੌਲਾ ਪਾਣਾ ਕਿ ਇੰਨੀ ਗੱਲ ਤੇ ਹੀ ਪਾ ਲੈਣ। ਹੁਣ ਕੱਤਕ ਦੀ ਪੂਰਨਮਾਸ਼ੀ ਦਾ ਸਾਰੇ ਪਾਸੇ ਮਨਾਇਆ ਜਾ ਰਿਹਾ, ਤੇ ਜੇ ਕੋਈ ਬੰਦਾ ਇੱਕ ਬੰਦਾ ਵੀ ਵਿੱਚ ਇਦਾਂ ਲਿਖ ਦਵੇ ਵੀ ਯਾਰ ਹੈ ਤੇ ਵਿਸਾਖ ਦਾ, ਤੇ ਉਹਦੇ ਸਾਰੇ ਮਗਰ ਪੈ ਜਾਂਦੇ ਵੀ ਤੂੰ ਵੱਡਾ ਗਿਆਨੀ, ਸਾਰੀ ਦੁਨੀਆ ਦੇ ਇਦਾਂ ਕਹੀ ਜਾਂਦੀ, ਤੂੰ ਇਕੱਲਾ ਹੀ ਰੌਲਾ ਪਾਈ ਜਾਂਦਾ। ਅਸੀਂ ਵੀ ਵਧਾਈਆਂ ਦਿੱਤੀਆਂ ਭਾਈ, ਸਾਡੇ ਵੀ ਜਿਹੜਾ ਉਹ ਪਾਉਂਦੇ ਨੇ ਜਿਹੜੇ ਆਪਣਾ ਵੈਬਸਾਈਟ ਉੱਤੇ ਜਾਂ ਜਿਹੜੀ ਫੇਸਬੁੱਕ ਤੇ ਪਾਉਂਦੇ ਐ, ਉਹਦੇ ਤੇ ਸਾਡੇ ਮਿਸ਼ਨ ਵੱਲੋਂ ਵੀ ਲਿਖਿਆ ਵੀ ਗੁਰੂ ਸਾਹਿਬ ਦੇ ਆਗਮਨ ਦੀਆਂ ਵਧਾਈਆਂ, ਅਸੀਂ ਵੀ ਲਿਖਿਆ। ਪਰ ਦੁਬਿਧਾ ਜਿਹੜੀ ਹੈ ਨਾ, ਇਹ ਚਾਹੀਦੀ ਹੈ ਕਿ ਇਹਦੇ ਵਾਸਤੇ ਜ਼ਰੂਰ ਕਦਮ ਪੱਟੋ, ਇਹ ਕਰੋ ਕੁਛ। ਚਲੋ ਮੰਨ ਲਓ ਯਾਰ ਗੱਲ ਆਪਾਂ ਇਹ ਕਰੀਏ ਵੀ ਵਿਸਾਖ ਜਾਂ ਕੱਤਕ, ਇਹ ਹੈ ਗੁਰੂ ਨਾਨਕ ਸਾਹਿਬ ਜੀ ਦੇ ਸਰੀਰ ਦਾ ਆਉਣ ਦਾ ਸਮਾਂ, ਪਰ ਇੱਥੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਉਹ ਅਬਨਾਸੀ, ਉਹ ਅਬਨਾਸੀ ਪੁਰਖ ਹੈ, ਉਹ ਅਬਨਾਸੀ ਪੁਰਖ ਹੈ, ਉਹ ਅਬਨਾਸੀ ਪੁਰਖ ਹੈ,
ਉਹ ਅਬਨਾਸੀ ਪੁਰਖ ਹੈ।
ਸਭ ਮੈਂ ਰਹਿਆ ਸਮਾਏ, ਉਹ ਅਬਿਨਾਸੀ ਪੁਰਖ ਹੈ, ਉਹ ਅਬਿਨਾਸੀ ਪੁਰਖ ਹੈ।
ਸਭ ਮਹਿ ਰਹਿਆ ਸਮਾਏ, ਉਹ ਅਬਿਨਾਸੀ ਪੁਰਖ ਹੈ, ਉਹ ਅਬਿਨਾਸੀ ਪੁਰਖ ਹੈ।
ਬੜੀ ਵੱਡੀ ਮਾਰ ਖਾਓਗੇ ਜੇ ਮੇਰੀ ਦੇਹ ਨਾਲ ਜੁੜ ਗਏ। ਜੋ ਕਹਿ ਰਿਹਾ ਉਹ ਨਾ ਸੁਣਿਆ, ਮੇਰੇ ਸਰੀਰ ਮਗਰ ਭੱਜੋ, ਪਰ ਦੇਹ ਦੇ ਕਿੰਨਾ ਚਿਰ ਲੱਭੋਗੇ ਆ ਸਰੀਰ? 10 ਸਾਲ, 20 ਸਾਲ ਝੁਰੜੀਆਂ ਪੈਣਗੀਆਂ, ਇਹ ਕਮਜ਼ੋਰ ਹੋਣਾ ਹੈ, ਇੱਕ ਦਿਨ ਹੱਡੀਆਂ ਨੇ ਇਹਨੂੰ ਛੱਡਣਾ ਹੈ, ਇਹਨੇ ਮਰਨਾ ਹੈ। ਪਰ ਉਹ ਜੋ ਸਮਝਿਆ ਜਾਂ ਜੋ ਸਮਝਾਇਆ ਜਾ ਰਿਹਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਸਤਿਗੁਰੂ ਜਿਹੜਾ ਕਦੇ ਜੰਮਦਾ ਮਰਦਾ ਨਹੀਂ, ਉਹ ਸਤਿਗੁਰੂ ਜਿਹੜਾ ਕਦੇ ਆਉਣਾ ਜਾਣਾ ਨਹੀਂ, ਉਹ ਸਤਿਗੁਰੂ ਉਹ ਤੇਰੀ ਸੁਰਤ ਵਿੱਚ ਵਸਦਾ ਹੈ। ਗੁਰ ਪਰਮੇਸ਼ਰ ਇੱਕੋ ਜਾਣ। ਗੁਰੂ ਪਰਮੇਸ਼ਰ ਜਿਹੜਾ ਉਹ ਬਿੱਧ ਬਣਾਉਂਦਾ, ਤੇਰੀ ਸੁਰਤ ਵਿੱਚ ਆਉਂਦਾ, ਉਹਨੂੰ ਸੁਣਿਆ ਕਰ, ਉਹਨੂੰ ਇਗਨੋਰ ਨਾ ਕਰ। ਤੇਰੀ ਜ਼ਿੰਦਗੀ ਵਿੱਚ ਹਰੇਕ ਮਸਲੇ ਉੱਤੇ ਉਹਨੇ ਆਉਣਾ ਤੇਰੀ ਸੁਰਤ ਦੇ ਨੇੜੇ, ਉਹਨੂੰ ਸੁਣ, ਉਹਨੂੰ ਪੱਲੇ ਬੰਨ੍ਹ। ਤਾਂ ਕਰਕੇ ਭਾਈ ਇਹ ਜਦੋਂ ਅਸੀਂ ਉਸ ਸਤਿਗੁਰੂ ਨਾਲ ਕਨੈਕਸ਼ਨ ਜੋੜਾਂਗੇ ਨਾ, ਜਿਹੜਾ ਗੁਰੂ ਨਾਨਕ ਨੇ ਜੋੜਿਆ ਸੀ, ਉਹ ਸਤਿਗੁਰੂ ਜਿਹੜਾ ਉਹਨਾਂ ਦੀ ਸੁਰਤ ਵਿੱਚ ਆਉਂਦਾ ਸੀ, ਬਸ ਉਹਦੇ ਨਾਲ ਜੁੜਨਾ। ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਕੌਣ ਸੀ ਜੀ? ਬੋਲੋ। ਸ਼ਬਦ, ਗਿਆਨ, ਇਹੀ ਠੀਕ ਹੈ ਨਾ ਜੀ? ਪਹਿਲੇ ਪਾਤਸ਼ਾਹ ਕੌਣ ਸਨ? ਬੋਲੋ ਜੀ। ਪਹਿਲੇ ਪਾਤਸ਼ਾਹ ਚਰਾ ਕਿਤੇ ਬੋਲੋ। ਤੇ ਉਹਨਾਂ ਦਾ ਗੁਰੂ ਕੌਣ ਸੀ? ਫਿਰ ਪਹਿਲਾ ਗੁਰੂ ਕੌਣ ਸੀ? ਬੋਲੋ। ਤੇ ਦੂਜਾ ਫਸ ਗਏ ਨਾ ਇੱਥੇ। ਪਹਿਲੇ ਗੁਰੂ ਕੌਣ ਸਨ ਜੀ? ਗੁਰੂ ਨਾਨਕ। ਤੇ ਗੁਰੂ ਨਾਨਕ ਜੀ ਦਾ ਗੁਰੂ ਕੌਣ ਸੀ? ਸ਼ਬਦ। ਫਿਰ ਪਹਿਲਾ ਗੁਰੂ ਕੌਣ ਹੋਇਆ? ਫਿਰ ਦੂਜਾ ਕਿਹੜਾ ਹੋਇਆ? ਗੁਰੂ ਨਾਨਕ। ਐਦਾਂ ਚੱਲੇਗੀ ਗੱਲ। ਬੜੀ ਕਨਫਿਊਜ਼ਿੰਗ ਹੈ, ਬਹੁਤ ਕਨਫਿਊਜ਼ਿੰਗ ਪੈਦਾ ਹੋਈ ਹੈ। ਸ਼ਬਦ ਹੀ ਗੁਰੂ ਸੀ, ਸ਼ਬਦ ਹੀ ਗੁਰੂ ਹੈ, ਸ਼ਬਦ ਹੀ ਗੁਰੂ ਰਹੇਗਾ।